ਹੁਣ ਜਿੰਨੇ ਵੀ ਫੇਸਬੁੱਕ ਤੇ ਪੰਜਾਬੀ ਵਿਦਵਾਨ ਹੈ, ਸਾਰੇ ਨਾ ਉਹ ਇਹ ਗੱਲ ਕਰ ਰਹੇ ਆ ਕਿ ਖੇੜੀ ਵਾਲੇ ਬਾਬੇ ਨੇ ਦਸਤਾਰ ਕਾਹਤੋਂ ਲਾਤੀ, ਵਾਲ ਛੋਟੇ ਛੋਟੇ ਕਿਉਂ ਕਰਾ ਲਏ ਤੇ ਟੋਪੀ ਜਿਹੀ ਲੈ ਕੇ ਕੀ ਸ਼ਕਲ ਬਣਾਈ ਫਿਰਦਾ। ਪਰ ਯਾਰ ਇੱਕ ਗੱਲ ਸਮਝੋ, ਤੁਸੀਂ ਕਿਸੇ ਦੇ ਸਿਰ ਤੇ ਧੱਕੇ ਨਾਲ ਦਸਤਾਰ ਰੱਖ ਕੇ, ਕਿਸੇ ਦਾ ਸਿਰ ਜਿਹੜਾ ਦਸਤਾਰ ਦੇ ਵਿੱਚ ਫਸਾ ਕੇ ਕੋਈ ਸਿੱਖੀ ਨੂੰ ਕੋਈ ਬਹੁਤ ਵੱਡਾ ਤੁਸੀਂ ਮਤਲਬ ਉਹਦੇ ਵਿੱਚ ਸਿੱਖੀ ਵਿੱਚ ਕੀ ਆ ਵਾਧਾ ਨਹੀਂ ਕਰ ਦਿਓਗੇ। ਜੇ ਕੋਈ ਪੱਗ ਨਾ ਵੀ ਬੰਨੂਗਾ ਤਾਂ ਤਾਂ ਵੀ ਸਿੱਖੀ ਨੂੰ ਕੋਈ ਫਰਕ ਨਹੀਂ ਪੈਂਦਾ, ਤੇ ਜੇ ਕੋਈ ਬੰਨ੍ਹ ਲੂਗਾ ਤਾਂ ਫੇਰ ਵੀ ਕੋਈ ਬਹੁਤ ਜ਼ਿਆਦਾ ਕੀ ਆ ਸਿੱਖੀ ਨੂੰ ਮੈਂ ਕਹੂੰਗਾ ਕੋਈ ਵਾਧਾ ਨਹੀਂ ਹੋਣ ਲੱਗਿਆ। ਤਾਂ ਉਹੀ ਆ ਕਿ ਹੁਣ ਤੁਸੀਂ ਮੇਰੇ ਦਾੜ੍ਹੀ ਰਖਾ ਦਿਓ, ਤੁਸੀਂ ਮੇਰੇ ਦਸਤਾਰ ਸਜਾ ਦਿਓ, ਮੈਨੂੰ ਤੁਸੀਂ ਕਿਰਪਾਨ ਧਾਰਨ ਕਰਨ ਲਈ ਕਹਿ ਦਿਓ, ਤਾਂ ਇਹਨਾਂ ਚੀਜ਼ਾਂ ਨਾਲ ਕੋਈ ਵੀ ਫਰਕ ਨਹੀਂ ਪੈਣਾ। ਫਰਕ ਸਿੱਖੀ ਨੂੰ ਉਦੋਂ ਹੀ ਪੈਂਦਾ ਜਦੋਂ ਕੋਈ ਅਕਲਮੰਦ ਬੰਦਾ ਜੰਮਦਾ ਜਾਂ ਫਿਰ ਕਿਸੇ ਨੂੰ ਅਕਲ ਆਉਂਦੀ ਆ, ਕਿਸੇ ਨੂੰ ਸਿੱਖਿਆ ਆਉਂਦੀ ਆ, ਜੇ ਜਦੋਂ ਕੋਈ ਕੁਛ ਸਿੱਖਦਾ। ਤਾਂ ਹੁਣ ਭਾਵੇਂ ਤੁਸੀਂ ਖੇੜੀ ਵਾਲੇ ਬਾਬੇ ਨੂੰ ਕੁਛ ਮਰਜ਼ੀ ਕਹੀ ਜਾਓ, ਪਰ ਜਿਹੜੀ ਉਹਦੇ ਅੰਦਰ ਦੀ ਸੋਚ ਹੈ ਜਾਂ ਜਿਹੜੀਆਂ ਉਹਦੀਆਂ ਹਰਕਤਾਂ ਉਹ ਉਹਨੇ ਉਹੀ ਕਰਨੀ ਹੈ। ਤਾਂ ਇੱਦਾਂ ਹੀ ਹਰ ਇੱਕ ਬੰਦੇ ਨੇ ਜਿੱਦਾਂ ਦਾ ਉਹਦਾ, ਹੁਣ ਤੁਸੀਂ ਇੱਕ ਚੀਜ਼ ਲਾ ਲਓ, ਗੋਲਡਨ ਟੈਂਪਲ ਤੇ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ, ਉਹਦੇ ਪਿੱਛੇ ਕੀ ਆ ਪੱਗਾਂ ਵਾਲਿਆਂ ਦਾ ਹੱਥ ਨਹੀਂ ਸੀ? ਕੀ ਉਹ ਪੱਗਾਂ ਵਾਲਿਆਂ ਨੇ ਨਹੀਂ ਕਰਵਾਇਆ? ਤਾਂ ਹੋਰ ਜਿੰਨੇ ਵੀ ਕ੍ਰਾਈਮ ਹੁੰਦੇ ਨੇ ਪੰਜਾਬ ਵਿੱਚ ਜਾਂ ਹੁਣ ਹੋ ਰਹੇ ਨੇ, ਚਾਹੇ ਉਹ ਸਿਆਸੀ ਤੌਰ ਤੇ ਲਾ ਲਓ, ਰਾਜਨੀਤਿਕ ਤੌਰ ਤੇ ਲਾ ਲਓ, ਜਾਂ ਕਿਸੇ ਵੀ ਤਰੀਕੇ ਨਾਲ ਲਾ ਲਓ, ਬਿਜ਼ਨਸ ਤੌਰ ਤੇ ਲਾ ਲਓ, ਉਹਦੇ ਵਿੱਚ ਪੱਗਾਂ ਵਾਲੇ ਬੰਦੇ ਸ਼ਾਮਲ ਨਹੀਂ ਹੁੰਦੇ? ਜਿਨ੍ਹਾਂ ਦੇ ਕਿਰਪਾਨਾਂ ਪਾਈਆਂ ਹੁੰਦੀਆਂ ਨੇ, ਦਾੜੇ ਸਜਾਏ ਹੁੰਦੇ ਨੇ, ਉਹ ਬੰਦੇ ਇਹਨਾਂ ਸਾਰੇ ਕ੍ਰਾਈਮ ਵਿੱਚ, ਜਿਸ ਤਰ੍ਹਾਂ ਦਾ ਵੀ ਕ੍ਰਾਈਮ ਹੁੰਦਾ ਜਾਂ ਜੁਰਮ ਹੁੰਦਾ, ਉਹਦੇ ਵਿੱਚ ਪੰਜਾਬੀ ਸਿੱਖ ਬੰਦੇ ਸ਼ਾਮਲ ਨਹੀਂ ਹੁੰਦੇ? ਸਾਰਾ ਕੁਛ ਹੁੰਦਾ। ਤਾਂ ਉਹੀ ਗੱਲ ਮੈਂ ਜਿਹੜੀ ਕਹਿ ਰਿਹਾ ਕਿ ਤੁਸੀਂ ਕਿਸੇ ਨੂੰ ਧੱਕੇ ਨਾਲ ਸਿੱਖ ਬਣਾ ਦਿਓ, ਉਹ ਤੇ ਜਿਹੜਾ ਪਹਿਰਾਵਾ ਪਹਿਨਾ ਦਿਓ, ਤਾਂ ਉਹਦੇ ਨਾਲ ਕੀ ਹੋ ਜਾਊਗਾ? ਕੁਛ ਵੀ ਨਹੀਂ ਹੋਣ ਲੱਗਿਆ। ਤਾਂ ਇਹ ਗੱਲ ਸਿਰਫ ਸਿੱਖਾਂ ਵਿੱਚ ਹੀ ਨਹੀਂ, ਚਾਹੇ ਹਿੰਦੂ ਆ ਉਹ ਵੀ ਇਸ ਚੀਜ਼ ਤੇ ਬਹੁਤ ਮਤਲਬ ਜ਼ੋਰ ਦਿੰਦੇ ਆ ਕਿ ਲੋਕ ਆ ਜਿਹੜੇ ਭਗਵਾਂ ਪਹਿਨਣ, ਸਿਰ ਤੇ ਤਿਲਕ ਲਾਉਣ, ਕੁਛ ਵੀ ਇੱਦਾਂ ਦੀਆਂ ਚੀਜ਼ਾਂ ਕਹਿੰਦੇ ਨੇ। ਤੇ ਇਹਨਾਂ ਚੀਜ਼ਾਂ ਨਾਲ ਕੁਛ ਵੀ ਨਹੀਂ ਹੋਣ ਲੱਗਿਆ।